ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਇੱਕ ਵਾਰ ਫਿਰ ਤੋਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਤੇ ਉਹਨਾਂ ਦੀਆਂ ਸਿੱਖਿਆਵਾਂ ਤੇ ਗੱਲਬਾਤ ਕਰਨ ਲਈ ਮੁੜ ਤੋਂ ਤੁਹਾਡੇ ਰੂਬਰੂ ਹੋਏ ਹਾਂ। ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਬਾਬਾ ਅਮਰਜੀਤ ਕੁਮਾਰ ਰਵਿਦਾਸੀਆ ਜੀ, ਜਿਹੜੇ ਕਿ ਹਮੇਸ਼ਾ ਹੀ ਆਪਣੇ ਸਮਾਜ ਦੇ ਸਾਰੇ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਰਵਿਦਾਸੀਆ ਕੌਮ ਦੇ ਜਿੰਨੇ ਵੀ ਕੋਈ ਕਾਰਜ ਹੋਣ, ਸਾਡੇ ਸਮਾਜ ਨਾਲ ਮੋਢੇ ਨਾਲ ਮੋਢਾ ਜੋੜ ਕੇ ਬਾਬਾ ਅਮਰਜੀਤ ਕੁਮਾਰ ਰਵਿਦਾਸੀਆ ਜੀ ਨਾਲ ਤੁਰਦੇ ਨੇ, ਚਾਹੇ ਉਹ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕਾਰਜ ਹੋਵੇ, ਚਾਹੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੋਵੇ ਜਾਂ ਛੋਟੇ ਛੋਟੇ ਬੱਚਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਜੋੜਨਾ ਤੇ ਉਹਨਾਂ ਨੂੰ ਵਿੱਦਿਆ ਨਾਲ ਪ੍ਰੇਰਿਤ ਕਰਨਾ ਹੋਵੇ। ਸੋ ਆਓ ਅੱਜ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਅਮਰਜੀਤ ਕੁਮਾਰ ਰਵਿਦਾਸੀਆ ਜੀ ਨਾਲ। ਬਾਬਾ ਅਮਰਜੀਤ ਕੁਮਾਰ ਜੀ, ਤੁਹਾਡਾ ਸਾਡੇ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ ਔਰ ਵਿਦੇਸ਼ ਦੀਆਂ ਦੇਖ ਰਹੀਆਂ ਸੰਗਤਾਂ, ਦਾਸ ਵੱਲੋਂ ਉਹਨਾਂ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਮੀਡੀਆ ਦੇ ਰਾਹੀਂ ਸੰਗਤਾਂ ਤੱਕ ਗੱਲ ਪਹੁੰਚਾਉਂਦੇ ਹੋ, ਕਿਉਂਕਿ ਅੱਜ ਸਭ ਤੋਂ ਵੱਡੀ ਲੋੜ ਹੈ ਸਾਨੂੰ ਮੀਡੀਆ ਦੀ, ਅਤੇ ਜੇ ਮੀਡੀਆ ਆਪਣਾ ਹੋਵੇਗਾ ਤਾਂ ਹੀ ਗੱਲ ਸਾਡੀ ਸੰਗਤਾਂ ਤੱਕ ਪਹੁੰਚ ਸਕਦੀ ਹੈ। ਸੋ ਇਸ ਲਈ ਵਧਾਈ ਦੇ ਪਾਤਰ ਹੋ ਤੁਸੀਂ ਅੱਜ ਕਿ ਜਿਹੜੇ ਸੰਗਤਾਂ ਦੇ ਨਾਲ ਰੂਬਰੂ ਕੀਤਾ ਹੈ। ਸੋ ਆਪ ਜੀ ਦਾ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਹਾਂਜੀ ਬਾਬਾ ਜੀ, ਮੈਂ ਪਹਿਲਾ ਸਵਾਲ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਿੱਦਾਂ ਕਿ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਪ੍ਰਚਾਰ ਪ੍ਰਸਾਰ ਨਿਰੰਤਰ ਕਰਦੇ ਰਹਿੰਦੇ ਹੋ, ਕਿੱਦਾਂ ਉਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਛੋਟੇ ਛੋਟੇ ਬੱਚਿਆਂ ਨੂੰ ਜੋੜਿਆ ਜਾਵੇ। ਇਹ ਨਾੜੇ ਡਾੜੇ ਵਿੱਚ ਵੀ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਜੋੜਿਆ। ਪਿਛਲੇ ਦਿਨਾਂ ਦੀ ਗੱਲ ਹੈ ਕਿ ਕੋਟ ਸਦੀਕ ਵਿੱਚ ਵੀ ਛੋਟੇ ਛੋਟੇ ਬੱਚਿਆਂ ਲਈ ਸਤਿਗੁਰੂ ਰਵਿਦਾਸ ਮਹਾਰਾਜ ਦੇ ਜੀਵਨ 'ਤੇ ਛੋਟਾ ਇੱਕ ਪੇਪਰ ਵੀ ਲਿਆ ਗਿਆ ਸੀ, ਉਹਦੇ ਵਿੱਚ ਵੀ ਤੁਸੀਂ ਵੱਧ ਚੜ੍ਹ ਕੇ ਹਿੱਸਾ ਪਾਇਆ ਸੀਗਾ, ਅਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਹੈ, ਉਹ ਇੱਕ ਗਿਆਨ ਆ ਜਿਹੜਾ ਸਾਨੂੰ ਹਨੇਰੇ ਤੋਂ ਰੋਸ਼ਨੀ ਵੱਲ ਨੂੰ ਲੈ ਕੇ ਜਾਂਦਾ। ਕਿਉਂ ਗਿਆਨ ਦੀ ਜ਼ਰੂਰਤ ਹੈ ਸਾਨੂੰ ਕਿ ਆਪਣੇ ਬੱਚਿਆਂ ਨੂੰ ਅਸੀਂ ਕਿਵੇਂ ਸਾਂਭ ਸਕਦੇ ਹਾਂ। ਸਾਡੇ ਜਿਹੜੇ ਬੱਚੇ ਆ ਉਹ ਮੋਬਾਈਲਾਂ ਦੇ ਨਾਲ ਜਾਂ ਨਸ਼ਿਆਂ ਦੇ ਪ੍ਰਤੀ ਉਹਨਾਂ ਨੂੰ ਪ੍ਰੇਰਿਤ ਕਰਦੇ ਆ, ਨਸ਼ੇ ਵੀ ਉਹ ਉੱਧਰ ਨੂੰ ਲੱਗ ਜਾਂਦੇ ਆ। ਪਰ ਜਦੋਂ ਅਸੀਂ ਬਾਣੀ ਦੇ ਨਾਲ ਜੋੜਾਂਗੇ, ਬਾਣੀ ਸਾਨੂੰ ਸਤਿਗੁਰੂ ਜੀ ਦੀ ਸਮਝਾਉਂਦੀ ਆ ਕਿ ਬਾਣੀ ਆਪਣੇ ਜੀਵਨ ਨੂੰ ਕਿਵੇਂ ਆਪਾਂ ਸੁਧਾਰ ਸਕਦੇ ਹਾਂ, ਵਧੀਆ ਕਰ ਸਕਦੇ ਹਾਂ। ਬਾਣੀ ਸਾਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਦੀ ਹੈ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਲਈ ਪ੍ਰੇਰਿਤ ਕਰਦੀ ਆ, ਗੁਰੂਆਂ ਦੇ ਪ੍ਰਤੀ, ਗੁਰੂਆਂ ਨੂੰ ਜਾਣਨ ਦੇ ਪ੍ਰਤੀ ਸਾਨੂੰ ਪ੍ਰੇਰਿਤ ਕਰਦੀ ਹੈ। ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਜੀਵਨ 'ਤੇ ਆਪਾਂ ਝਾਤ ਮਾਰੀਏ ਜਾਂ ਦੇਖੀਏ ਤੇ ਜੋ ਉਹਨਾਂ ਦਾ ਜੀਵਨ ਸੀ, ਜੇ ਉਸ ਹਿਸਾਬ ਦੇ ਨਾਲ ਦੇਖੀਏ, ਸਾਡੇ ਸਮਾਜ ਨੂੰ ਪੜ੍ਹਨ ਦਾ, ਚੰਗੇ ਕੱਪੜੇ ਪਹਿਨਣ ਦਾ, ਚੰਗਾ ਘਰ ਬਣਾਉਣ ਦਾ ਅਧਿਕਾਰ ਨਹੀਂ ਸੀ। ਪਰ ਅੱਜ ਸਾਡੇ ਕੋਲ ਸਾਰੀਆਂ ਸਹੂਲਤਾਂ ਮੌਜੂਦ ਹੈ ਅਤੇ ਅੱਜ ਵੀ ਜੇ ਅਸੀਂ ਆਪਾਂ ਗੁਰੂਆਂ ਨੂੰ ਨਹੀਂ ਪੜ੍ਹ ਸਕਦੇ ਜਾਂ ਨਹੀਂ ਪੜ੍ਹੇ, ਤਾਂ ਫਿਰ ਅਸੀਂ ਕਿਤੇ ਨਾ ਕਿਤੇ ਫਿਰ ਉਸੇ ਹੀ ਅੱਜ ਤੋਂ ਹਜ਼ਾਰਾਂ ਸਾਲ ਪਿੱਛੇ ਚਲੇ ਜਾਵਾਂਗੇ। ਕਿਉਂਕਿ ਜਿਹੜੀ ਪੜ੍ਹਾਈ ਹੈ ਉਹ ਕਹਿੰਦੇ ਗਿਆਨ ਜਾਂ ਰੌਸ਼ਨੀ, ਉਹ ਦੂਸਰਾ ਦੀਪਕ ਆ ਜਿਹੜਾ ਸਾਨੂੰ ਮਾੜੇ ਕੰਮਾਂ ਤੋਂ ਬਚਾਵੇਗਾ, ਸਾਨੂੰ ਗਲਤ ਕੰਮਾਂ ਤੋਂ ਬਚਾਵੇਗਾ। ਕਿਉਂਕਿ ਗਿਆਨ ਜਦੋਂ ਪ੍ਰਾਪਤ ਕਰ ਲੈਂਦੇ ਹਾਂ, ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਹੀ ਲਿਖਿਆ ਕਿ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮੱਧਮ ਖੀਰਾ। ਜਦੋਂ ਅਸੀਂ ਇਹ ਸ਼ਬਦ ਪੜ੍ਹਦੇ ਹਾਂ ਤੇ ਅਸੀਂ ਗੱਲ ਕਰਦੇ ਹਾਂ ਕਿ ਆਪਣੇ ਸਮਾਜ ਨੂੰ ਕਿੱਦਾਂ ਇਕੱਠਾ ਕਰਨਾ, ਤੇ ਜਦੋਂ ਇਹ ਸ਼ਬਦ ਪੜ੍ਹਦੇ ਹਾਂ, ਸ਼ਲੋਕ ਪੜ੍ਹਦੇ ਹਾਂ, ਤੇ ਪ੍ਰੇਰਿਤ ਸਾਨੂੰ ਕਰਦਾ ਕਿ ਭਾਈ ਆਪਾਂ ਆਪਣੇ ਬੱਚਿਆਂ ਨੂੰ ਮਧੂ ਮੱਖੀਆਂ ਦੀ ਤਰ੍ਹਾਂ ਪ੍ਰੇਰਿਤ ਇਕੱਠੇ ਕਰਨ ਲਈ ਉਹਨਾਂ ਨੂੰ ਪ੍ਰੇਰਿਤ ਕਰੀਏ ਤਾਂ ਜੋ ਉਹ ਅੱਗੇ ਵੱਧ ਸਕਣ, ਆਪਸੀ ਪਿਆਰ ਭਾਈਚਾਰਾ ਬਣਿਆ ਰਵੇ, ਸਭ ਧਰਮਾਂ ਦਾ ਸਤਿਕਾਰ ਕਰਨਾ ਤੇ ਆਪਣੇ ਧਰਮ ਦਾ ਬੇਗਮਪੁਰੇ ਦਾ ਜੋ ਸੁਨੇਹਾ ਸੀ ਸਤਿਗੁਰੂ ਰਵਿਦਾਸ ਮਹਾਰਾਜ ਦਾ, ਉਹ ਘਰ ਘਰ ਪਹੁੰਚਾਉਣਾ ਹੈ।
ਬੇਗਮਪੁਰੇ ਦਾ ਸੁਪਨਾ ਵੀ ਤਾਂ ਹੀ ਸਫਲ ਹੈ ਜੇ ਆਪਾਂ ਹੁਣ ਤੋਂ ਹੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਨਾਲ ਜੋੜਾਂਗੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਵਿੱਚ ਫਰਮਾਉਂਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਉ। ਇਸ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਸੰਗਤਾਂ ਨੂੰ ਕੀ ਉਪਦੇਸ਼ ਦਿੰਦੇ ਨੇ?
ਇਹ ਬੇਗਮਪੁਰਾ ਜਿੱਥੇ ਕਿਸੇ ਨੂੰ ਕੋਈ ਗਮ ਨਾ ਹੋਵੇ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਦੋਂ ਰਾਜੇ ਦੀ ਕਚਹਿਰੀ ਦੇ ਵਿੱਚ ਉਸ ਵੇਲੇ ਦੇ ਈਰਖਾਵਾਦੀ ਲੋਕ ਜਾਂ ਮਨਵਾਦੀ ਲੋਕ ਸ਼ਿਕਾਇਤਾਂ ਕਰਦੇ ਸੀ ਰਾਜਿਆਂ ਦੇ ਕੋਲ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ, ਵੀ ਉਹ ਉਦੋਂ ਵੀ ਉਹ ਪੜ੍ਹਾਉਂਦੇ ਹੁੰਦੇ ਸੀਗੇ, ਆਪਣੇ ਸਮਾਜ ਨੂੰ ਗਿਆਨ ਦੀ ਗੱਲ ਕਰਦੇ ਹੁੰਦੇ ਸੀ। ਸਤਸੰਗ ਦੇ ਰਾਹੀਂ, ਮਾਧਿਅਮ ਰਾਹੀਂ ਸੰਗਤਾਂ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਨਾ, ਉੱਥੇ ਹੀ ਕਾਰੋਬਾਰ ਦਾ ਵੀ ਆਪਣਾ ਕੰਮ ਕਾਰ ਕਰਕੇ ਤੁਸੀਂ ਕਿਵੇਂ ਆਪਣੇ ਆਪ ਨੂੰ ਸਫਲ ਕਰ ਸਕਦੇ ਹੋ। ਇਕੱਲਾ ਹੀ ਪਰਮਾਤਮਾ ਦਾ ਨਾਮ ਨਹੀਂ ਕਿਹਾ ਉਹਨੇ ਕਿ ਪਰਮਾਤਮਾ ਦਾ ਨਾਮ ਹੀ ਜਪਣਾ ਹੈ, ਇਸ ਗੱਲ 'ਤੇ ਨਹੀਂ ਉਹਨਾਂ ਨੇ ਕਿਹਾ। ਉਹਨਾਂ ਨੇ ਕਿਹਾ ਜੀਭਾ ਸੋ ਓੰਕਾਰ ਜਪ, ਹਥਨ ਸੋ ਕਰਕਾਰ, ਰਾਮ ਮਿਲੇ ਕਰਾਈ ਕਰ ਕਹਿ ਰਵਿਦਾਸ ਵਿਚਾਰ। ਕਿ ਇਕੱਲੇ ਪਰਮਾਤਮਾ ਦੀ ਗੱਲ ਨਹੀਂ ਕੀਤੀ ਕਿ ਇਕੱਲਾ ਹੀ ਅੱਖਾਂ ਮੀਟ ਕੇ ਬੈਠ ਜਾਓ ਤਾਂ ਤੁਹਾਨੂੰ ਪਰਮਾਤਮਾ ਆ ਜਾਵੇਗਾ ਤੇ ਤੁਹਾਨੂੰ ਘਰ ਦੇ ਵਿੱਚ ਤੁਹਾਨੂੰ ਰਾਸ਼ਨ ਦੇਵੇਗਾ। ਨਹੀਂ, ਉਹਨਾਂ ਨੇ ਕਿਹਾ ਕਿ ਹੱਥਾਂ ਦੇ ਨਾਲ ਆਪਾਂ ਕੰਮ ਕਾਰ ਕਰਨਾ, ਤੇ ਜੀਭਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪਣਾ ਤੇ ਪਰਮਾਤਮਾ ਤੁਹਾਨੂੰ ਆਪ ਮਿਲੇਗਾ ਤੁਹਾਡੇ ਹਿਰਦੇ ਦੇ ਅੰਦਰ। ਔਰ ਇਸੇ ਤਰ੍ਹਾਂ ਜਦੋਂ ਕਈ ਵਾਰ ਸ਼ਿਕਾਇਤਾਂ ਕਰਦੇ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਪੁੱਛਿਆ ਕਿ ਤੁਸੀਂ ਕਿਹੋ ਜਿਹਾ ਸ਼ਹਿਰ ਚਾਹੁੰਦੇ ਹੋ, ਕਿਹੋ ਜਿਹਾ ਵਿਵਸਥਾ ਚਾਹੁੰਦੇ ਹੋ ਜਿਹੜੀ ਸਾਰਿਆਂ ਦੇ ਵਿੱਚ ਆਪਸੀ ਪਿਆਰ ਬਣਿਆ ਰਵੇ। ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਮੈਂ ਐਸਾ ਸ਼ਹਿਰ ਚਾਹੁੰਦਾ ਹਾਂ ਜਿੱਥੇ ਕਿਸੇ ਨੂੰ ਕੋਈ ਦੁੱਖ ਨਾ ਹੋਵੇ, ਕੋਈ ਤਕਲੀਫ ਨਾ ਹੋਵੇ। ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋਹ ਨਹੀਂ ਤੀ ਠਾਉ, ਨਾ ਕਿਸੇ ਨੂੰ ਕੋਈ ਦੁੱਖ ਹੋਵੇ, ਨਾ ਕੋਈ ਤਕਲੀਫ ਹੋਵੇ, ਨਾ ਕਿਸੇ ਨੂੰ ਟੋਕ ਟੈਕਸ ਦੇਣਾ ਪਵੇ। ਆਪਣਾ ਹਰ ਜੀਵ ਭਾਵੇਂ ਰਾਤ ਹੋਵੇ ਦਿਨ ਹੋਵੇ, ਨਿਰੰਤਰ ਕਿਤੇ ਵੀ ਆਉਣਾ ਜਾਣਾ ਆ ਜਾ ਸਕਦਾ ਹੈ। ਪਰ ਜਿਹੜਾ ਪਹਿਲਾਂ ਇਹ ਅਧਿਕਾਰ ਸਾਡੇ ਕੋਲ ਨਹੀਂ ਸੀ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੇਕਰ ਆਪਾਂ ਦੇਖੀਏ ਸੰਵਿਧਾਨ ਬਣਿਆ ਹੋਇਆ ਤਾਂ ਇਸੇ ਸ਼ਬਦ ਨੂੰ ਲੈ ਕੇ ਪ੍ਰੇਰਿਤ ਹੋ ਕੇ ਬਣਿਆ ਹੋਇਆ ਵੀ ਸਾਰਿਆਂ ਨੂੰ ਬਰਾਬਰਤਾ ਦਾ ਹੱਕ ਮਿਲੇ। ਹੁਣ ਆਪਾਂ ਦੇਖਦੇ ਸਭ ਧਰਮਾਂ ਦੇ ਕੋਲ ਆਪਣੇ ਆਪਣੇ ਧਰਮ ਦੀ ਨੂੰ ਮੰਨਣ ਦਾ ਅਧਿਕਾਰ ਹੈ। ਹਰ ਬੰਦਾ ਆਪਣੇ ਆਪਣੇ ਧਰਮ ਦੀ ਗੱਲ ਕਰਦਾ ਹੈ, ਆਜ਼ਾਦ ਹੈ ਕਿ ਧਰਮ ਦੀ ਆਪਣੇ ਗੱਲ ਕਰ ਸਕਦਾ। ਉਹ ਇਸੇ ਕਰਕੇ ਹੈ ਕਿ ਅੱਜ ਸੰਵਿਧਾਨ ਦੇ ਕਰਕੇ ਔਰ ਬੇਗਮਪੁਰਾ ਜੋ ਅੱਜ ਤੋਂ 600 ਸਾਲ ਸਤਿਗੁਰੂ ਰਵਿਦਾਸ ਮਹਾਰਾਜ ਨੇ ਪਹਿਲਾਂ ਗੱਲ ਕੀਤੀ ਸੀ ਕਿ ਐਸਾ ਸ਼ਹਿਰ ਹੋਣਾ ਚਾਹੀਦਾ ਬੇਗਮਪੁਰਾ ਜਿੱਥੇ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਉਸ ਪਰਮਾਤਮਾ ਦੀ ਕਾਇਮ ਦਾਇਮ ਸਦਾ ਪਾਤਸ਼ਾਹੀ, ਕਿ ਉਹਦੀ ਜਿਹੜੀ ਪਾਤਸ਼ਾਹੀ ਹੈ ਉਹ ਸਦਾ ਸਦਾ ਲਈ ਰਹਿੰਦੀ ਹੈ। ਰਾਜੇ ਨੂੰ ਪੁੱਛਿਆ ਕਿ ਤੇਰੀ ਪਾਤਸ਼ਾਹੀ, ਤੇਰੀ ਬਾਦਸ਼ਾਹੀ ਕਿੰਨੀ ਦੇਰ ਲਈ ਹੈ, ਜਾਂ ਤੇਰੇ ਤੋਂ ਪਹਿਲਾਂ ਕੌਣ ਸੀ, ਤੇਰੇ ਤੇ ਜਾਣ ਤੋਂ ਬਾਅਦ ਕੌਣ ਆ? ਕਿਉਂਕਿ ਜਦੋਂ ਉਹਦੀ ਗੱਲ ਕਰਦੇ ਆ ਉਸ ਵੇਲੇ ਇੱਦਾਂ ਹੁੰਦੀ ਸੀ ਕਿ ਰਾਜਾ, ਇੱਕ ਦੇਸ਼ ਦਾ ਰਾਜਾ ਇੱਕ ਸਟੇਟ ਦਾ ਦੂਸਰੇ ਰਾਜੇ 'ਤੇ ਹਮਲਾ ਕਰਕੇ ਉਹਨੂੰ ਮਾਰ ਕੇ ਰਾਜ ਭਾਗ ਖੋਹ ਲੈਂਦੇ ਸੀਗੇ। ਅਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਤੁਹਾਡੀ ਤਾਂ ਕੁਛ ਦਿਨਾਂ ਵਾਸਤੇ ਆ, ਕੁਛ ਸਾਲਾਂ ਵਾਸਤੇ ਪਾਤਸ਼ਾਹੀ, ਪਰ ਜਿਸ ਪਰਮਾਤਮਾ ਦੀ ਮੈਂ ਗੱਲ ਕਰਦਾ ਉਹਦੀ ਪਾਤਸ਼ਾਹੀ ਸਦਾ ਸਦਾ ਲਈ ਰਹਿਣ ਵਾਲੀ ਹੈ।
ਜੀ ਜੀ ਜੀ, ਬਹੁਤ ਸੋਹਣੀ ਗੱਲ ਕਹੀ ਆ। ਜਿੱਦਾਂ ਕਿ ਤੁਸੀਂ ਹੁਣ ਵਿੱਚ ਧਰਮ ਦੀ ਵੀ ਗੱਲ ਕੀਤੀ ਆ, ਜਿੱਦਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਇੱਕ ਸ਼ਬਦ ਵਿੱਚ ਕਿਹਾ ਆ ਕਿ ਰਵਿਦਾਸ ਮਨੁੱਖ ਕਰ ਧਰਮ ਹੈ, ਕਰਮ ਕਰੇ ਦਿਨ ਰਾਤ। ਠੀਕ ਹੈ, ਇਸ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਕੀ ਸਮਝਾਉਣਾ ਕਰਦੇ ਨੇ?
ਸਤਿਗੁਰੂ ਰਵਿਦਾਸ ਮਹਾਰਾਜ ਇਸ ਸ਼ਬਦ ਦੇ ਵਿੱਚ ਇਹ ਸਮਝਾਉਂਦੇ ਆ ਕਿ ਧਰਮ ਦੇ ਅਨੁਸਾਰ ਜੀਵ ਨੂੰ ਕਰਮ ਕਰਨਾ ਚਾਹੀਦਾ। ਫਲ ਮਿਲਣਾ ਨਹੀਂ ਮਿਲਣਾ ਉਹਦੇ ਆਪਣੇ ਹੱਥ ਵੱਸ ਵਿੱਚ ਨਹੀਂ ਹੈ। ਧਰਮ ਕਰਮ ਜਿਹੜਾ ਆ ਉਹ ਦੋ ਚੀਜ਼ਾਂ ਨਾਲ ਪ੍ਰੇਰਿਤ ਹੁੰਦਾ।
ਕਰਮ ਜਿਹੜਾ ਕਰਦੇ ਤੁਹਾਨੂੰ ਚੰਗਾ ਮਾੜਾ ਬਣਾਉਂਦਾ ਹੈ, ਜਿਹੜਾ ਧਰਮ ਹੈ ਉਹ ਤੁਹਾਨੂੰ ਚੰਗਾ ਹੀ ਬਣਾਉਂਦਾ ਹੈ। ਕਰਮ ਅਸੀਂ ਜਿੱਦਾਂ ਦਾ ਸਾਡਾ ਨੇਚਰ ਹੈ, ਜਿੱਦਾਂ ਦਾ ਅਸੀਂ ਕੰਮ ਕਰਾਂਗੇ, ਸਾਨੂੰ ਉੱਦਾਂ ਦਾ ਲੋਕੀ ਮੰਨਣ ਲੱਗ ਪੈਣਗੇ। ਜਿਵੇਂ ਆਪਾਂ ਗੱਲ ਕਰ ਲਈਏ, ਮਹਾਭਾਰਤ ਦੀ ਗੱਲ ਕਰ ਲਈਏ, ਕੌਰਵ ਔਰ ਪਾਂਡਵਾਂ ਨੂੰ ਦੇਖੀਏ, ਹੈ ਆਪਸ ਵਿੱਚ ਭਰਾ ਹੀ ਭਰਾ ਆ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਆ, ਰਵਿਦਾਸ ਜਨਮ ਕੇ ਕਾਰਨੇ ਬ੍ਰਾਹਮਣ ਕੋਈ ਨਾ ਹੋਏ, ਜੋ ਜਾਣੇ ਬ੍ਰਹਮਾਤਮਾ ਰਵਿਦਾਸ ਬ੍ਰਾਹਮਣ ਸੋਏ। ਕਿ ਜਨਮ ਦੇ ਕਾਰਨ ਕੋਈ ਬ੍ਰਾਹਮਣ ਨਹੀਂ ਹੋ ਜਾਂਦਾ। ਜਿਹੜਾ ਵੀ ਬ੍ਰਹਮ ਨੂੰ ਭਾਵ ਪਰਮਾਤਮਾ ਨੂੰ ਜਾਣ ਲੈਂਦਾ, ਗਿਆਨ ਨੂੰ ਜਾਣ ਲੈਂਦਾ, ਉਹੀ ਅਸਲੀ ਬ੍ਰਾਹਮਣ ਹੈ। ਜੇ ਸਾਰੇ ਹੀ ਬ੍ਰਾਹਮਣ ਪੂਜਣਯੋਗ ਹੁੰਦੇ ਤਾਂ ਫੇਰ ਕਹਿੰਦੇ ਪਾਂਡਵ ਚੰਗੇ ਆ ਤੇ ਕੌਰਵ ਕਿਉਂ ਮਾੜੇ ਆ? ਕੌਰਵ ਇਸ ਕਰਕੇ ਮਾੜੇ, ਉਹਨਾਂ ਨੇ ਕਰਮ ਮਾੜਾ ਕੀਤਾ। ਉਹਨਾਂ ਨੇ ਇੱਕ ਇਸਤਰੀ ਦਾ ਵਸਤਰ ਹਰਨ ਦੀ ਕੋਸ਼ਿਸ਼ ਕੀਤੀ, ਚੀਰ ਹਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਕਰਮ ਮਾੜੇ ਕੀਤੇ, ਇਸ ਕਰਕੇ ਉਹਨਾਂ ਨੂੰ ਮਾੜੇ ਗਿਣਿਆ ਗਿਆ। ਰਾਮ ਦੀ ਗੱਲ ਕਰ ਲਈਏ, ਰਾਵਣ ਦੀ ਗੱਲ ਕਰ ਲਈਏ, ਰਾਵਣ ਨੇ ਸਿਰਫ ਇੰਨਾ ਕੁ ਹੀ ਦੋਸ਼ ਸੀ ਕਿ ਉਹ ਇੱਕ ਪਰਾਈ ਇਸਤਰੀ ਨੂੰ ਚੱਕ ਕੇ ਲੈ ਕੇ ਆਇਆ, ਉਹੀ ਉਹਦਾ ਕਰਮ ਮਾੜਾ। ਇਸੇ ਤਰ੍ਹਾਂ ਕ੍ਰਿਸ਼ਨ ਔਰ ਕੰਸ ਨੂੰ ਦੇਖ ਲਈਏ, ਕ੍ਰਿਸ਼ਨ ਨੂੰ ਦੇਖ ਲਈਏ ਤਾਂ ਕੰਸ ਆਪਸ ਵਿੱਚ ਦੋਨੇ ਮਾਮਾ ਭਾਂਜਾ, ਪਰ ਕੰਸ ਦੇ ਜਿਹੜੇ ਕਰਮ ਮਾੜੇ ਆ ਤੇ ਕ੍ਰਿਸ਼ਨ ਦੇ ਚੰਗੇ ਗਿਣੇ ਗਏ, ਤਾਂ ਉਹ ਤਾਂ ਕਰਕੇ ਇੱਕ ਨੂੰ ਗਲਤ ਇੱਕ ਨੂੰ ਸਹੀ ਗਿਣਿਆ ਗਿਆ। ਇਸ ਕਰਕੇ ਸਤਿਗੁਰੂ ਰਵਿਦਾਸ ਬਾਰੇ ਕਹਿੰਦੇ ਕਰਮ ਹੀ ਤੁਹਾਨੂੰ ਚੰਗਾ ਔਰ ਮਾੜਾ ਬਣਾਉਂਦੇ ਆ। ਚੰਗਾ ਕੰਮ ਕਰੋਗੇ ਚੰਗੇ ਬਣ ਜਾਓਗੇ, ਮਾੜਾ ਕੰਮ ਕਰੋਗੇ ਤਾਂ ਮਾੜੇ ਬਣ ਜਾਓਗੇ। ਇਸ ਕਰਕੇ ਚੰਗੇ ਕਰਮ ਕਰਦੇ ਜਾਓ, ਬਾਕੀ ਫਲ ਮਿਲਣਾ ਨਹੀਂ ਮਿਲਣਾ ਸਾਡੇ ਆਪਣੇ ਹੱਥ ਵੱਸ ਵਿੱਚ ਨਹੀਂ ਹੁੰਦਾ। ਇਹ ਉਹ ਪਰਮਾਤਮਾ ਦੇ ਖੇਡ ਆ, ਉਹ ਕਿਵੇਂ ਖੇਡਦਾ ਹੈ ਇਹ ਉਸ ਨੂੰ ਪਤਾ ਹੈ।
ਜਿੱਦਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਆ ਕਿ ਜੋ ਜੀਵ ਦਿਨ ਰਾਤ ਜੇ ਚੰਗੇ ਕਰਮ ਕਰਦਾ ਹੈ ਉਹੀ ਉਹਦਾ ਧਰਮ ਆ।
ਉਹੀ ਧਰਮ।
ਹਾਂਜੀ ਬਾਬਾ ਜੀ, ਜਿੱਦਾਂ ਤੁਸੀਂ ਦੱਸਿਆ ਕਿ ਕਰਮ ਹੀ ਬੰਦੇ ਨੂੰ ਅੱਗੇ ਲੈ ਕੇ ਜਾਂਦੇ ਆ, ਠੀਕ ਹੈ ਜੀ, ਇਹ ਵੀ ਤੁਸੀਂ ਬਹੁਤ ਹੀ ਵਧੀਆ ਕਰਮ ਕਰਦੇ ਆ ਕਿ ਜਿਹੜੇ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨਾਲ ਜੋੜਦੇ ਹੋ। ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਸਾਨੂੰ ਇਹ ਵਹਿਮਾਂ ਭਰਮਾਂ ਤੋਂ ਦੂਰ ਕਰਦੀ ਹੈ, ਸੱਚੇ ਮਾਰਗ 'ਤੇ ਚੱਲਣ ਦਾ ਉਪਦੇਸ਼ ਦਿੰਦੀ ਹੈ। ਜੇ ਅੱਜ ਬੱਚੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਜੁੜਨਗੇ ਅਤੇ ਅੱਗੇ ਜਾ ਕੇ ਆਪਾਂ ਇੱਕ ਵਧੀਆ ਸਮਾਜ ਨੂੰ ਸਿਰਜ ਸਕਦੇ ਹਾਂ। ਅਤੇ ਹੋਰ ਬਾਬਾ ਜੀ, ਤੁਸੀਂ ਆਪਣੇ ਸਮਾਜ ਭਲਾਈ ਲਈ ਕਿਹੜੇ ਕਿਹੜੇ ਕੰਮ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਬੱਚਿਆਂ ਦੀ ਗੱਲ ਕੀਤੀ ਆ। ਇੱਕ ਪੌਦਾ ਜਦੋਂ ਆਪਾਂ ਲਾਉਂਦੇ ਹਾਂ ਨਾ ਛੋਟਾ ਜਿਹਾ, ਅਤੇ ਉਹਦੀ ਦੇਖਭਾਲ ਕਰਨੀ ਪੈਂਦੀ ਆ ਆਪਾਂ ਨੂੰ। ਤੁਸੀਂ ਪੌਦਾ ਲਾ ਕੇ ਛੱਡ ਦਿਓ, 4 ਦਿਨ ਉਹਨੂੰ ਨਾ ਦੇਖੋ ਅਤੇ 4-5 ਦਿਨਾਂ ਬਾਅਦ ਉਹ ਸੁੱਕ ਜਾਣਾ। ਉਹਨੂੰ ਪ੍ਰੋਪਰਲੀ ਹਰ ਰੋਜ਼ ਉਹਦੀ ਦੇਖਭਾਲ ਕਰਨੀ ਪੈਂਦੀ ਆ, ਹਰ ਰੋਜ਼ ਉਹਨੂੰ ਪਾਣੀ ਲਾਉਣਾ ਪੈਂਦਾ, ਸਮੇਂ ਸਿਰ ਉਹਦੀ ਵਧਦੀਆਂ ਹੋਈ ਸ਼ਾਖਾਵਾਂ ਨੂੰ ਜੇ ਸਹੀ ਤਰੀਕੇ ਨਾਲ ਨਹੀਂ ਚੱਲਦੀਆਂ, ਉਹਨਾਂ ਨੂੰ ਛਾਂਟੀ ਵੀ ਕਰਨਾ ਪੈਂਦਾ। ਇਸੇ ਤਰ੍ਹਾਂ ਬੱਚਿਆਂ ਦੀ ਆ, ਜੇਕਰ ਬੱਚਿਆਂ ਨੂੰ ਆਪਾਂ ਬਚਪਨ ਤੋਂ ਹੀ ਪੜ੍ਹਾਈ ਵੱਲ ਪ੍ਰੇਰਿਤ ਕਰਦੇ ਹਾਂ ਔਰ ਗੁਰੂ ਮਹਾਰਾਜ ਦੀ ਬਾਣੀ ਦੇ ਨਾਲ ਜੋੜਦੇ ਹਾਂ, ਤੇ ਫਿਰ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਸਮਝਾਉਣ ਦੀ ਲੋੜ ਨਹੀਂ ਪੈਣੀ ਕਿ ਭਾਈ ਤੁਸੀਂ ਕਿਵੇਂ ਗੁਰੂਆਂ ਦੇ ਲੜ ਲੱਗ ਸਕਦੇ ਹੋ, ਕਿਵੇਂ ਸੇਵਾ ਕਰਨੀ ਹੈ। ਕਿਉਂਕਿ ਹੁਣ ਆਹੀ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਬਾਣੀ ਸੁਸ਼ੋਭਿਤ ਕਰਨ ਦਾ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਅਪਾਰ ਕਿਰਪਾ ਦੇ ਨਾਲ ਸੁਭਾਗ ਸਮਾਂ ਪ੍ਰਾਪਤ ਹੋਇਆ। ਉਹਦੇ ਵਿੱਚ ਹੁਣੇ ਡੰਡੇ ਪਿੰਡ ਕੀ ਜਿੱਥੇ ਸੰਤ ਸਖੀਨਾਥ ਮਹਾਰਾਜ ਸਮਾਧੀ ਸਥਾਨ ਆ, ਸੰਤ ਗਰੀਬਦਾਸ ਮਹਾਰਾਜ ਦਾ ਭਵਨ ਬਣਿਆ ਹੋਇਆ, ਉਸ ਗੁਰੂ ਘਰ ਦੇ ਵਿੱਚ ਪਿੰਡ ਡਾਢਾ ਵਿਖੇ ਅੰਮ੍ਰਿਤ ਬਾਣੀ ਸੁਸ਼ੋਭਿਤ ਕੀਤੀ ਔਰ ਉਪਰੰਤ 17, 18, 19 3 ਦਿਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਜੋ ਬੱਚਿਆਂ ਨੂੰ ਸਿਖਲਾਈ ਕੈਂਪ ਲੱਗਿਆ, ਉਹਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕੀਤਾ। ਕਿਉਂ ਪ੍ਰੇਰਿਤ ਕਰਦੇ ਹਾਂ ਆਪਾਂ, ਕਿਉਂ ਲੋੜ ਹੈ ਇਹਦੀ? ਇਹ ਇਸ ਕਰਕੇ ਲੋੜ ਆ ਕਿ ਬਾਣੀ ਸਾਨੂੰ ਹਮੇਸ਼ਾ ਚੰਗਾ ਬਣਾਉਂਦੀ ਹੈ। ਬਾਣੀ ਹੀ ਸਾਨੂੰ ਸਮਝਾਉਂਦੀ ਹੈ ਕਿ ਭਾਈ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਆਪਣੇ ਗੁਰੂਆਂ ਪ੍ਰਤੀ ਕਿਵੇਂ ਆਪਾਂ ਵਫਾਦਾਰ ਰਹਿ ਸਕਦੇ ਹਾਂ। ਕਿਉਂਕਿ ਜਿਹਦਾ ਕੋਈ ਧਰਮ ਨਹੀਂ ਹੈ, ਜਿਵੇਂ ਪਹਿਲਾਂ ਦੱਸਿਆ ਆਪਾਂ ਕਿ ਜਿਹਦਾ ਕੋਈ ਧਰਮ ਨਹੀਂ ਹੈ ਉਹਨੂੰ ਕੋਈ ਵੀ ਚੰਗਾ ਨਹੀਂ ਸਮਝਦਾ। ਧਰਮ ਹੀ ਤੁਸੀਂ ਚੰਗਾ ਕਰੋਗੇ, ਧਰਮ ਦੇ ਅਨੁਸਾਰ ਕੰਮ ਕਰੋਗੇ ਤੇ ਤੁਸੀਂ ਚੰਗੇ ਬਣਦੇ ਜਾਓਗੇ। ਕਰਮ ਚੰਗੇ ਕਰਦੇ ਜਾਓਗੇ, ਤੁਸੀਂ ਚੰਗੇ ਬਣਦੇ ਜਾਓਗੇ। ਜੇਕਰ ਸਾਨੂੰ ਧਰਮ ਜਿਹੜਾ ਆ ਉਹ ਸਾਨੂੰ ਪ੍ਰੇਰਿਤ ਕਰਦਾ ਚੰਗੇ ਕਰਮ ਕਰਨ ਵਾਸਤੇ। ਉਸ ਤੋਂ ਬਾਅਦ ਅਸੀਂ ਗੱਲ ਕਰ ਲਈਏ ਡੰਡੇ ਪਿੰਡ ਅੰਮ੍ਰਿਤਸਰ ਦੇ ਨੇੜੇ ਆ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ 40 ਦਿਨ ਰੁਕੇ। ਉਸ ਸਥਾਨ 'ਤੇ ਧਾਰਮਿਕ ਯਾਤਰਾ ਲੈ ਕੇ ਜਿੱਥੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ, ਉੱਥੇ ਸੰਗਤਾਂ ਨੂੰ ਵੀ ਅਲੱਗ-ਅਲੱਗ ਗੁਰੂ ਘਰਾਂ ਦੇ ਨਾਲ ਜੋੜਦੇ ਹਾਂ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਲਿਆ ਜਾਂਦਾ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਚੱਲਦੀ ਹੈ, ਜਾਂ ਉੱਥੇ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਸੁਸ਼ੋਭਿਤ ਹੈ, ਜਾਂ ਜਿੱਥੇ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਚਰਨ ਛੋਹ ਸਥਾਨ ਪ੍ਰਾਪਤ ਹੈ, ਜਿਵੇਂ ਖਰਾਲਗੜ੍ਹ ਆ ਉੱਥੇ ਵੀ, ਔਰ ਦਿੱਲੀ ਸ਼੍ਰੀ ਗੁਰੂ ਰਵਿਦਾਸ ਵਿਸ਼ਰਾਮ ਮੰਦਿਰ ਦਿੱਲੀ ਕਰੋਲ ਬਾਗ ਦੇਵਨਗਰ, ਉਸ ਗੁਰੂ ਘਰ ਦੇ ਵਿੱਚ ਵੀ ਸਤਿਗੁਰੂ ਰਵਿਦਾਸ ਮਹਾਰਾਜ ਵਿਸ਼ਰਾਮ ਕਰਦੇ, ਜਿੱਥੇ ਜੁਲਾਈ ਦੇ ਪਹਿਲੇ ਐਤਵਾਰ ਹਰ ਸਾਲ ਤਕਰੀਬਨ ਜਦੋਂ ਤੋਂ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਉੱਥੇ ਸੁਸ਼ੋਭਿਤ ਕੀਤੇ ਆ, ਉਦੋਂ ਤੋਂ ਹਰ ਸਾਲ ਜੁਲਾਈ ਦੇ ਪਹਿਲੇ ਐਤਵਾਰ ਉੱਥੇ ਬਹੁਤ ਵੱਡਾ ਪ੍ਰੋਗਰਾਮ ਹੁੰਦਾ।
ਔਰ ਹਰ ਮਹੀਨੇ ਦੇ ਪਹਿਲੇ ਐਤਵਾਰ ਵਿਸ਼ਾਲ ਜਿਹੜੀ ਪਰਿਕਰਮਾ ਸਤਿਗੁਰੂ ਰਵਿਦਾਸ ਮਹਾਰਾਜ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਪਰਿਕਰਮਾ ਕਰਦੇ ਆ। ਔਰ ਜਿਹੜੀ ਪ੍ਰਬੰਧਕ ਕਮੇਟੀ ਆ, ਹਰ ਮਹੀਨੇ ਪਹਿਲੇ ਐਤਵਾਰ ਉੱਥੇ ਲੰਗਰ ਲਗਾਇਆ ਜਾਂਦਾ। ਸੰਗਤਾਂ ਨੂੰ ਪ੍ਰੇਰਿਤ ਕਰਦੇ ਆ, ਕਿਉਂਕਿ ਜਦੋਂ ਸੰਗਤ ਗੁਰੂ ਦੇ ਨਾਲ ਜੁੜਦੀ ਹੈ ਤਾਂ ਹਮੇਸ਼ਾ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਣੀ ਵੀ ਭਾਈ ਗਿਆਨ ਕੀ ਹੈ। ਹੁਣ ਆਪਾਂ ਗੱਲ ਕਰ ਲਈਏ ਗਿਆਨ। ਗਿਆਨ ਕਹਿੰਦੇ ਇਹੀ ਹੈ ਕਿ ਜਦੋਂ ਸੂਰਜ ਨਿਕਲਦਾ ਅਤੇ ਆਪਾਂ ਰੋਡ 'ਤੇ ਜੇ ਤੁਰੇ ਜਾਂਦੇ ਹਾਂ, ਰਾਤ ਨੂੰ ਸਟਰੀਟ ਲਾਈਟਾਂ ਜਗਦੀਆਂ ਅਤੇ ਉਹ ਸਾਨੂੰ ਹਨੇਰੇ ਤੋਂ ਦੂਰ ਕਰਦੀਆਂ ਜਿਹੜੀ ਰਾਤ ਨੂੰ। ਜੇ ਦਿਨੇ ਜਗਦੀਆਂ ਹੋਣਗੀਆਂ ਤਾਂ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸੇ ਤਰ੍ਹਾਂ ਜੇ ਅਸੀਂ ਅਨਪੜ੍ਹ ਹਾਂ ਅਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਉਸ ਚੀਜ਼ ਦਾ ਨਹੀਂ ਪਤਾ ਲੱਗਣਾ ਕਿ ਉਹਦਾ ਫਾਇਦਾ ਕਦੋਂ ਲੈਣਾ ਅਤੇ ਕਦੋਂ ਉਹਦਾ ਨੁਕਸਾਨ ਹੋਣਾ। ਇਸ ਕਰਕੇ ਗਿਆਨ ਹੋਣਾ, ਪੜ੍ਹਾਈ ਬੱਚਿਆਂ ਦੇ ਕੋਲ ਹੋਣੀ ਬਹੁਤ ਜ਼ਰੂਰੀ ਹੈ ਜੀ।
ਜਿੱਦਾਂ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾਉਂਦੇ ਆ, ਜਾਂ ਜਦੋਂ ਅੰਮ੍ਰਿਤ ਬਾਣੀ ਤੁਸੀਂ ਕੰਠ ਕਰਵਾਉਂਦੇ ਹੋ, ਤੇ ਬੱਚਿਆਂ ਤੋਂ ਉਤਸ਼ਾਹ ਕਿੱਦਾਂ ਦਾ ਹੁੰਦਾ?
ਉਤਸ਼ਾਹ ਬਹੁਤ ਹੁੰਦਾ, ਵਧੀਆ ਹੁੰਦਾ। ਔਰ ਬੱਚੇ ਜਦੋਂ ਪਹਿਲਾਂ ਪਹਿਲਾਂ ਤਾਂ ਦੇਖੋ ਹਰ ਕੰਮ ਜਦੋਂ ਵੀ ਕਰਦੇ ਆਪਾਂ ਮੁਸ਼ਕਲ ਆਉਂਦੀ ਆ, ਪਰ ਜਦੋਂ ਫਿਰ ਬੱਚਿਆਂ ਨੂੰ ਸਮਝ ਆਉਣ ਲੱਗ ਪੈਂਦੀ ਆ ਅਤੇ ਫਿਰ ਬੱਚੇ ਹੋਰ ਉਤਸ਼ਾਹਿਤ ਹੋ ਕੇ ਬੱਚੇ ਬਹੁਤ ਸੋਹਣੇ ਪੜ੍ਹਦੇ ਆ। ਅਤੇ ਸਾਡੇ ਗੁਰੂ ਘਰ ਦੇ ਵਿੱਚ ਜਲਾਲਾਬਾਦੀ ਦੇ ਵਿੱਚ ਬੱਚਿਆਂ ਨੂੰ ਸਿਖਾਉਂਦੇ, ਉੱਥੇ ਬੱਚੇ ਆਪ ਅਰਦਾਸਾਂ ਕਰਦੇ ਆ, ਆਪ ਬਾਣੀ ਪੜ੍ਹਦੇ ਆ। ਬੀਬੀਆਂ ਜਿਹੜੀਆਂ ਉਹ ਆਪ ਅਰਦਾਸ ਕਰਦੀਆਂ। ਕਈ ਵਾਰੀ ਤੁਸੀਂ ਵੀਡੀਓ ਦੇਖਿਆ ਵੀ ਹੋਣਗੀਆਂ।
ਕਦੀ ਕਦੀ ਬੱਚਿਆਂ ਦੇ ਪੇਰੈਂਟਸ ਜਿਹੜੇ ਹੁੰਦੇ ਆ, ਉਹਨਾਂ ਦਾ ਕੀ ਰਿਸਪੌਂਸ ਹੁੰਦਾ ਤੁਹਾਡੇ ਪ੍ਰਤੀ?
ਨਹੀਂ, ਬੱਚੇ ਉਹ ਸੋ ਖੁਸ਼ ਹੁੰਦੇ ਆ, ਕਿਉਂਕਿ ਦੇਖੋ ਜਦੋਂ ਬੱਚੇ ਸੁਸਾਇਟੀ ਮਾੜੀ ਹੋਵੇ ਨਾ, ਤੇ ਹਮੇਸ਼ਾ ਮਾਤਾ ਪਿਤਾ ਇਹੀ ਕਹਿੰਦੇ ਹੁੰਦੇ ਕਿ ਸੰਗਤ ਕਿਹੋ ਜਿਹੀ ਹੋਣੀ ਚਾਹੀਦੀ ਆ। ਸਤਿਗੁਰੂ ਜੀ ਕਹਿੰਦੇ ਮਨਮੁਖ ਸੰਗ ਨਾ ਕੀਜੈ ਪੜਤ ਭਜਨ ਮੈਂ ਭੰਗ। ਤੇ ਜਦੋਂ ਅਸੀਂ ਮਨਮੁਖਾਂ ਦੀ, ਭਾਵ ਇਹ ਨਹੀਂ ਕਿ ਕੋਈ ਸੰਗਤ, ਸੰਗਤ ਕਿਹੜੀ ਹੁੰਦੀ ਮਨਮੁਖਾਂ ਦੀ ਵੀ ਜਿਹੜੀ ਮਾੜੀ ਸੰਗਤ ਹੈ। ਜਦੋਂ ਮਾੜੀ ਸੰਗਤ ਕਰਾਂਗੇ ਤੇ ਅਸੀਂ ਜੇ ਪਰਮਾਤਮਾ ਦੇ ਨਾਮ ਦੇ ਵਿੱਚ ਵੀ ਵਿਘਨ ਪੈਂਦਾ ਅਤੇ ਚੰਗੇ ਕਰਮ ਜਾਂ ਚੰਗੇ ਬਣਨ ਦੇ ਵਿੱਚ ਵੀ ਵਿਘਨ ਪੈਂਦਾ। ਕਹਿੰਦੇ ਨਸ਼ੇੜੀਆਂ ਦੀ ਤੁਸੀਂ 15-20 ਦਿਨ ਇੱਕ ਮਹੀਨਾ ਸੰਗਤ ਕਰ ਲਓ, ਤੁਸੀਂ ਨਸ਼ੇੜੀ ਬਣ ਜਾਓਗੇ। ਤੁਸੀਂ ਜੁਆਰੀਆਂ ਦੀ ਸੰਗਤ ਕਰ ਲਓ 20 ਦਿਨ, 15 ਦਿਨ, 25 ਦਿਨ, ਇੱਕ ਮਹੀਨਾ, ਤੁਸੀਂ ਇੱਕ ਮਹੀਨੇ ਬਾਅਦ ਤੁਸੀਂ ਆਪ ਤਾਸ਼ ਖੇਡਦੇ ਹੋਗੇ, ਜੂਆ ਖੇਡਦੇ ਹੋਗੇ। ਤੁਸੀਂ ਲੜਾਈ ਝਗੜੇ ਵਾਲਿਆਂ ਦੀ ਸੰਗਤ ਕਰ ਲਓ, ਇੱਕ ਮਹੀਨਾ ਬਾਅਦ ਤੁਸੀਂ ਉਹਨਾਂ ਦੇ ਵੱਲ ਦੇਖ ਕੇ ਤੁਹਾਡਾ ਵੀ ਮਨ ਉੱਦਾਂ ਦਾ ਕਰ ਲੈਣਾ। ਜੋ ਅਸੀਂ ਦੇਖਦੇ ਹਾਂ ਸਾਡਾ ਮਨ ਉਸੇ ਤਰ੍ਹਾਂ ਦਾ ਉਸ ਚੀਜ਼ 'ਚ ਰੰਗਿਆ ਜਾਂਦਾ। ਜੇ ਅਸੀਂ ਬਾਣੀ ਦੇ ਨਾਲ ਬੱਚਿਆਂ ਨੂੰ ਜੋੜਦੇ ਹਾਂ ਅਤੇ ਬੱਚਿਆਂ ਦਾ ਮਨ ਵੀ ਬਾਣੀ ਦੇ ਵਿੱਚ ਜੁੜਦਾ ਜਾਂਦਾ। ਅਤੇ ਜਦੋਂ ਮਾਤਾ ਪਿਤਾ ਵੀ ਆਉਂਦੇ, ਮਾਤਾ ਪਿਤਾ ਖੁਸ਼ ਹੁੰਦੇ ਆ ਕਿ ਸਾਡੇ ਬੱਚੇ ਚੰਗੇ ਕੰਮ ਦੇ ਵਿੱਚ ਲੱਗੇ ਹੋਏ ਆ।
ਬਹੁਤ ਹੀ ਜ਼ਿਆਦਾ ਵਧੀਆ ਤੁਸੀਂ ਜਿਹੜਾ ਸਮਾਜ ਲਈ ਉਪਰਾਲਾ ਕਰ ਰਹੇ ਹੋ। ਇਹ ਜਿੰਨੇ ਚਿਰ ਜ਼ਿੰਦਗੀ ਰਹੇਗੀ, ਮੇਰੇ ਖਿਆਲ ਨਾਲ ਰਹਿੰਦੀ ਦੁਨੀਆ ਤੱਕ ਤੁਹਾਡਾ ਸ਼ਾਇਦ ਨਾਮ ਵੀ ਬਾਬਾ ਜੀ ਇੱਦਾਂ ਹੀ ਬਣਿਆ ਰਹੇਗਾ, ਇਹੀ ਉਮੀਦ ਕਰਦੇ।
ਚਲੋ
ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਵੀ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਲੰਮੀਆਂ ਉਮਰਾਂ ਤੰਦਰੁਸਤੀਆਂ ਬਖਸ਼ਣ। ਹਾਂਜੀ ਬਾਬਾ ਜੀ, ਜਿੱਦਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਆਪਣੀ ਬਾਣੀ ਵਿੱਚ ਲਿਖਿਆ ਹੈ, ਸਤ ਵਿਦਿਆ ਕੋ ਪੜ੍ਹੇ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਕਹੇ ਬਿਨ ਵਿਦਿਆ ਨਰ ਕੋ ਜਾਨ ਜਾਨ।
ਜਾਨ
ਸਤਿਗੁਰੂ ਰਵਿਦਾਸ ਮਹਾਰਾਜ ਨੇ ਵੀ ਜਿੱਦਾਂ ਕਿਹਾ ਕਿ ਗਿਆਨ ਦੀ ਜੇ ਪ੍ਰਾਪਤੀ ਕਰਨੀ ਹੈ ਤਾਂ ਵਿੱਦਿਆ ਵੀ ਪੜ੍ਹਨੀ ਚਾਹੀਦੀ ਹੈ।
ਜ਼ਰੂਰੀ।
ਵਿੱਦਿਆ ਤੋਂ ਬਿਨਾਂ ਜੀਵ ਨੂੰ ਅਗਿਆਨੀ ਹੀ ਸਮਝਿਆ ਜਾਂਦਾ ਹੈ।
ਹੂੰ
ਇਹ ਬਾਬਾ ਜੀ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਇੱਕ ਉਪਰਾਲਾ ਕਰਦੇ ਪਏ ਹੋ, ਜਿਹੜੇ ਕਿ ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ, ਵਿੱਦਿਆ ਨਾਲ ਜੋੜਦੇ ਹੋ।
ਹੂੰ
ਜੇ ਕੱਲ੍ਹ ਨੂੰ ਕਿਤੇ ਬੱਚੇ ਵੱਡੇ ਵੱਡੇ ਜੇ ਅਫਸਰ ਬਣ ਜਾਣਗੇ ਤਾਂ ਸ਼ਾਇਦ ਤੁਹਾਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਨਗੇ ਅਤੇ ਤੁਹਾਨੂੰ ਰਹਿੰਦੀ ਦੁਨੀਆ ਤੱਕ ਯਾਦ ਵੀ ਕਰਨਗੇ। ਅਤੇ ਬਾਬਾ ਜੀ, ਤੁਸੀਂ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਸੋ ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਫੇਰ ਇੱਕ ਵਾਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਸੰਗਤਾਂ ਦੇ ਰੂਬਰੂ ਕੀਤਾ। ਅੱਜ ਦਾ ਵਿਸ਼ਾ ਜਿਹੜਾ ਸੀਗਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਦਾ, ਪ੍ਰੇਰਿਤ ਕਰਨ ਦਾ, ਔਰ ਦੂਸਰਾ ਸਤਿਗੁਰੂ ਦੀ ਬਾਣੀ ਦਾ। ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਗ੍ਰੰਥ ਜਿਹੜਾ ਹੈ, ਸਾਨੂੰ ਆਪਣੇ ਗੁਰੂ ਘਰਾਂ ਦੇ ਵਿੱਚ ਜਿੱਥੇ ਸੁਸ਼ੋਭਿਤ ਕਰਵਾਉਣਾ ਚਾਹੀਦਾ ਹੈ, ਉੱਥੇ ਆਪਣੇ ਘਰਾਂ ਦੇ ਵਿੱਚ ਵੀ ਸਾਨੂੰ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਟੀਕ ਰੱਖ ਕੇ ਰੋਜ਼ ਪੜ੍ਹਨੀ ਚਾਹੀਦੀ ਹੈ, ਕਿਉਂਕਿ ਜਦੋਂ ਬਾਣੀ ਅਸੀਂ ਪੜ੍ਹਾਂਗੇ ਫੇਰ ਹੀ ਗੱਲ ਕਰ ਸਕਦੇ ਹਾਂ। ਤੁਸੀਂ ਬਾਕੀ ਧਰਮਾਂ ਦੇ ਵਿੱਚ ਦੇਖ ਲਿਓ, ਉਹਨਾਂ ਬੱਚਿਆਂ ਨੂੰ ਅਰਦਾਸਾਂ ਵੀ ਆਉਂਦੀਆਂ, ਉਹ ਬਾਣੀ ਆਪ ਪੜ੍ਹਦੇ ਆ, ਛੋਟੇ ਛੋਟੇ ਬੱਚੇ ਪੜ੍ਹਦੇ ਆ। ਅਤੇ ਸਾਡੇ ਤਕਰੀਬਨ ਕਾਫੀ ਲੋਕ ਜਾਂ ਕਾਫੀ ਸੰਗਤਾਂ ਜਿਨ੍ਹਾਂ ਨੂੰ ਸਤਿਗੁਰੂ ਜੀ ਦੀ ਆਰਤੀ ਵੀ ਨਹੀਂ ਆਉਂਦੀ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪ ਪੜ੍ਹੋ, ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰੋ। ਬੱਚਿਆਂ ਨੂੰ ਪ੍ਰੇਰਿਤ ਕਰਾਂਗੇ ਤਾਂ ਹੀ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ, ਲੜਾਈ ਝਗੜੇ ਤੋਂ ਦੂਰ ਰਹਿਣਗੇ, ਮਾੜੀ ਸੰਗਤ ਤੋਂ ਦੂਰ ਰਹਿਣਗੇ। ਉਹਨਾਂ ਦੇ ਵਿੱਚ ਆਪਣੇ ਮਾਤਾ ਪਿਤਾ ਦਾ ਬਹੁਤ ਵੱਡਾ ਯੋਗਦਾਨ ਹੋਵੇਗਾ। ਜੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜ ਦਿੱਤਾ ਤੇ ਮਾਤਾ ਪਿਤਾ ਦਾ ਵੀ ਜੀਵਨ ਸਫਲ ਹੋ ਜਾਵੇਗਾ। ਸੋ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ ਜੀ।